ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਸੂਣ ਦੇ ਨੇੜੇ ਆ, ਬਸ ਦਿਨ ਹੀ ਲੈਂਦੀਆਂ ਨੇ ਬਈ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਹਾਂਜੀ ਬਾਈ ਜੀ ਠੀਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਨੈਣੇਵਾਲ, ਸਹਿਣਾ, ਭਦੌੜ, ਇੱਧਰ ਤਪੇ ਨੂੰ ਆਈ ਆਲੀ ਕੇ, ਰਾਈਆ ਢਿੰਗੜੇ ਵੀ ਨੇੜੇ ਹੀ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
8427403945।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਮੂੰਹੋਂ ਦੋ ਦੰਦ ਆ, ਹਜੇ ਇਹਦੇ 1 ਤਰੀਕ ਨੂੰ ਦਿਨ ਪੂਰੇ ਆ।
ਅੱਜ ਹੋ ਗਈ 21 ਤਰੀਕ।
21 ਤਰੀਕ ਹੋ ਗਈ।
1 ਤਰੀਕ ਨੂੰ ਦਿਨ ਪੂਰੇ ਆ। ਠੀਕ ਆ।
Kohinoor ਦੀ ਇਹ ਆਪ ਆ
ਅੱਛਾ,
ਤੇ Lhori ਤੋਂ ਪ੍ਰੈਗਨੈਂਟ।
ਠੀਕ ਆ। Lhori ਤੋਂ ਗੱਭਣ ਹੈਗੀ।
ਹਾਂਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪਹਿਲਾ ਸੂਆ ਹਨਾ?
ਪਹਿਲਾ ਸੂਆ ਜੀ, ਹਜੇ ਇਹ 3 ਸਾਲ ਦੀ ਹੋਈ ਨਹੀਂ।
ਠੀਕ ਆ। ਤੇ ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
3 ਸਾਲ ਤੋਂ। ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਦਾ ਆਪਾਂ ਨੂੰ ਕੋਈ ਨਹੀਂ ਪਤਾ, ਜਾਣੀ ਕਿ ਸੀਮਨ ਭਰਿਆ ਜਿਹੜੇ ਡਾਕਟਰ ਨੇ, ਉਹਨੇ 22 23 ਕਿਹਾ ਸੀ
ਅੱਛਾ, ਠੀਕ।
ਵੀ ਜਾਣੀ ਜਿਹੜੇ ਇਹਦੀ ਸਾਹਣ ਜਿਹਦਾ ਗਾ, ਇਹਦੀ ਮਾਂ ਦੇ ਰਿਕਾਰਡ ਦਾ ਕੋਈ ਪਤਾ ਨਹੀਂ।
ਠੀਕ ਆ ਬਾਈ, ਇਹਦੀ ਮਾਂ ਦੇ ਦੁੱਧ ਦਾ ਪਤਾ ਨਹੀਂ।
ਐਵੇਂ ਉਹ ਗੱਲ ਦਾ ਝੂਠ ਮਾਰਨਾ ਕੋਈ ਫਾਇਦਾ ਨਹੀਂ ਹੁੰਦਾ।
ਵੈਸੇ ਝੋਟੀ ਚੰਗੀ ਆ, ਕੱਦ ਕਾਠ ਵਾਲੀ ਆ, ਨੀਲੀ ਰਾਵੀ ਆ, ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ ਹਜੇ ਬਾਈ, ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਫੇਸ ਬੜਾ ਪਿਆਰਾ ਕਰਮਾ ਇਹਦਾ, ਸਿੰਗ ਸੁੰਗ ਬਹੁਤ ਚੰਗਾ, ਨੇੜੋਂ ਹੀ ਮੋੜਿਆ ਵਾ। ਸਿੰਗ ਦੀ ਕੁਆਲਿਟੀ ਚੈੱਕ ਕਰੋ ਬਾਈ, ਚੰਗੀ।
ਜਵਾਬ ਜਮਾ ਸਹੀ ਆ ਦੋਨੇ ਅੱਖਾਂ ਦਾ।
ਸਹੀ ਗੱਲ ਆ ਬਾਈ, ਨੀਲੀ ਰਾਵੀ ਦੇ ਬੱਚੇ ਬਹੁਤ ਚੰਗੇ ਪਾਊਗੀ। ਅੱਗੇ Lhori ਸੀਮਨ ਤੋਂ ਨੀਲੀ ਰਾਵੀ ਦੇ ਗੱਭਣ ਆ ਬਾਈ। ਝੋਲੀ ਝਾਲੀ ਕਮਾਲ ਦੀ ਆ, ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ, ਬਸ ਦਿਨ ਹਜੇ ਲੈਂਦੀ ਆ ਬਾਈ। ਉਹਦੇ ਨੂੰ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਅਡਰ ਦੇਖੋ ਬਾਈ, ਬਹੁਤ ਚੰਗਾ ਅਡਰ ਆ, ਥਣ ਥੁਣ ਬਹੁਤ ਚੰਗਾ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਬਾਈ ਇਹਦਾ? ਜਾਇਜ਼ ਆ?
ਇਹਦਾ ਫੋਨ ਤੇ ਕਰਾਂਗੇ ਵੀਰੇ, ਜਾਇਜ਼ ਹੋਊਗਾ, ਕੋਈ ਨਜਾਇਜ਼ ਨਹੀਂ।
ਜਾਇਜ਼ ਹੀ ਹੋਊਗਾ।
ਐਵੇਂ ਜੋ ਫਾਰਮ ਵਾਲਿਆਂ ਐਵੇਂ 3.25 2.5 ਵਾਲੀ ਕੋਈ ਗੱਲ ਨਹੀਂ ਹੋਊ। ਐ ਨਹੀਂ ਵੀ ਕੋਈ ਲੱਤਾਂ ਸੜਾ ਮਾਰਦੇ ਹੋਊ, ਪੋਨੀ ਝੋਟੀ ਆ।
ਠੀਕ ਆ।
ਜੇ ਪੁਰਾਣੇ ਬੰਦਿਆਂ ਦੇ ਤੱਤ ਕੱਢੇ ਹੁੰਦੇ, ਜਿਹੜਾ ਕਹਿੰਦੇ ਹੁੰਦੇ ਝੋਟੀ ਆ ਕਿ ਧੂਈ ਤੇ ਹੱਥ ਤੋਂ ਪੂਛ ਚੱਕਿਓ ਨਾ, ਸੀਲ ਹੁੰਦੀ ਆ।
ਸਹੀ ਗੱਲ ਆ, ਸੀਲ ਹੁੰਦੀ ਆ ਹਨਾ।
ਹਾਂ ਲੈ ਜਿਵੇਂ ਮਰਜ਼ੀ।
ਸਹੀ ਗੱਲ ਆ। ਲੇਵਾ ਲੂਵਾ ਕਮਾਲ ਦਾ, ਜਿਵੇਂ ਮਰਜੀ ਬਈ ਗਾਵਾਂ ਵਾਂਗੂ ਹੱਥ ਫੇਰੀ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
1 ਅਕਤੂਬਰ ਦਾ ਟੀਕਾ ਇਹਦੇ
ਓਕੇ, ਠੀਕ ਆ।
ਹੈਗਾ 22 ਸਤੰਬਰ ਦਾ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਪਹਿਲਾਂ ਹੀ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਇਹ?
ਇਹਦੇ ਕੱਲ ਨੂੰ ਦਿਨ ਪੂਰੇ ਆ ਵੀਰੇ।
ਕੱਲ ਨੂੰ ਦਿਨ ਪੂਰੇ ਆ।
ਹਾਂਜੀ,
ਮੰਨ ਕੇ ਚੱਲ 3-4 ਦਿਨ ਲੈ ਜਾਊ ਹਜੇ ਹਨਾ।
ਹਜੇ ਲੈ ਜੂਗੀ।
ਹਾਂ।
ਝੋਟੀ ਸੌਖੀ ਆ ਗਈ, ਦਿਨ ਲੈ ਜੂ, 5 ਵੀ ਲੈ ਜੂ।
ਤੇ ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਨਹੀਂ, ਇਹਦਾ ਵੀ ਕੋਈ ਪਤਾ ਨਹੀਂ ਰਿਕਾਰਡ ਦਾ। ਇਹ ਆਪਾਂ ਕੱਟੀ ਲਈ ਸੀਗੀ ਪਿੰਡ ਚੋਂ, ਉਹ ਆਪਾਂ ਮੇਰੇ ਸਾਲੇ ਨੇ ਸੀਮਨ ਭਰਾਏ ਸੀਗੇ,
ਅੱਛਾ, ਠੀਕ ਆ।
ਉਹ ਤੋਂ ਸਮੀ ਨਹੀਂ ਸੀ ਕੱਟੀ, ਆਪਾਂ ਚੰਗੀ ਕਰਕੇ ਆਪਾਂ ਰੱਖ ਲਈ ਸੀ।
ਰੱਖ ਲਈ ਸੀ।
ਤੁਹਾਨੂੰ ਵੀ ਪਤਾ ਹੀ ਹੁਣ 2 ਸਾਲ ਤੁਹਾਨੂੰ ਵੀ ਆਉਂਦੇ ਨੂੰ ਹੋ ਗਏ, ਦੇਖਦੇ ਹੀ ਆ।
ਹਾਂ ਹਾਂ ਬਾਈ, ਤੋਰਿਓ ਇਹਨੂੰ। ਕਿੰਨਾ ਕੁ ਦੁੱਧ ਦੇ ਦੂ ਇਹ ਐਸਟੀਮੇਟ ਜਾਂ?
ਆਹ ਇਹ 10 ਤਾਂ ਆਰਾਮ ਨਾਲ ਖੁੱਲ੍ਹਾ ਹੀ ਦੇ ਦੂ ਜੀ, ਗਰੰਟ ਕੋਈ ਆ।
ਠੀਕ ਆ।
ਕਿਉਂਕਿ ਜਿਹੜੀਆਂ ਮੈਸਾਂ ਇਹਨਾਂ ਦੇ ਆਪਣੇ ਪਿੰਡ 'ਚ ਹੀ ਆਈਆਂ, ਵੱਡੀਆਂ ਉਹਨਾਂ ਦੀਆਂ ਬੰਦਿਆਂ ਦੀਆਂ।
ਅੱਛਾ।
ਹਾਂਜੀ।
ਝੋਲੀ ਬਹੁਤ ਚੰਗੀ ਹੈ ਨਾ। ਆਰਡਰ ਬਹੁਤ ਚੰਗਾ।
ਝੋਲੀ 10 ਕਿਲੋ ਦਾ ਨਾਰਮਲ ਆ ਜੀ, ਗਰੰਟੀ ਆ 10 ਕਿਲੋ ਤਾਂ ਆਪਾਂ
ਫੇਸ ਬੜਾ ਪਿਆਰਾ, ਸਿੰਗ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ। ਕੱਦ ਵਿੱਡ ਠੀਕ ਆ ਬਈ, ਰਾਜੀ ਰੂਜੀ ਆ।
10 ਕਿਲੋ ਦੀ ਆਪਾਂ ਗਰੰਟੀ ਕਰਦੇ ਹਾਂ, ਉਸ ਤੋਂ ਵੱਧ ਕਹਿੰਦੇ ਨਹੀਂ।
ਤੋਰਾ ਤਾਰਾ ਵੀ ਚੰਗਾ ਝੋਟੀ ਦਾ। ਤੇ ਇਹਦਾ ਮੁੱਲ ਕੀ ਆ ਫਿਰ?
ਇਹਦਾ ਮੁੱਲ 1.20 ਆ ਜੀ।
1,20,000 ਰੁਪਇਆ। ਮਾਨਤਾਨ ਹੋ ਜੂ ਵੀਰੇ?
ਹਾਂਜੀ, ਮਾਨਤਾਨ ਹੋ ਜੀ।
1,20,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਝੋਟੀ।
ਐ ਮੋਟੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਆ, ਝੋਟੀ ਸੌਖੀ ਆ ਗਈ, 5-6 ਦਿਨ ਸੂੰਦੀ ਨਹੀਂ।
ਸਹੀ ਗੱਲ ਆ ਬਾਈ, 5-4 ਦਿਨ ਹਜੇ ਆਰਾਮ ਨਾਲ ਲੈ ਜਾਓ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਪਿੱਠ ਪੁੜਾ ਬਹੁਤ ਚੰਗਾ, ਲੇਵਾ ਲੂਵਾ ਕਮਾਲ ਦਾ। ਕੱਚੀ ਕੱਚੀ ਆ ਜੇ 4 ਕੁ ਦਿਨਾਂ ਦੀ, ਉਹਦੇ ਨੂੰ ਆਰਡਰ ਆ ਇਹਨੇ ਸੋਹਣਾ ਤਿਆਰ ਕਰ ਲੈਣਾ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ।
ਹੁਣ ਆਪਾਂ ਉਹ ਝੋਟੀ ਆ, ਉਹਦੇ ਹਜੇ 2 ਮਹੀਨੇ ਪਏ, ਉਹਦਾ 9ਵੇਂ ਦੀ 8 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਬਾਈ, ਕੋਈ ਨਹੀਂ ਬਾਈ, ਠੀਕ ਆ,
ਤੇ ਉਹ ਵੀ 3 ਸਾਲ ਤੋਂ ਅੰਦਰ ਹੀ ਹੈਗੀ।
ਠੀਕ ਆ ਬਾਈ, ਧੰਨਵਾਦ।
ਇਹਨੇ ਹਜੇ ਗਾਹਾਂ ਜਾ ਕੇ ਹੋਣਾ 3 ਸਾਲ ਦੀ 9ਵੇਂ ਮਹੀਨੇ 'ਚ।